ਕੱਲ ਕ੍ਰੀਬ 2 ਵਜੇ ਦਾ ਇਨਸੀਡੈਂਟ ਆ ਇੱਕ ਇਨਫੋਰਮੇਸ਼ਨ ਸਾਨੂੰ ਸੁਲਤਾਨਪੁਰ ਮੈਂ ਰਸੀਵ ਹੋਈ ਤੇ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਤੇ ਉਹਨਾਂ 'ਚੋਂ ਇੱਕ ਨੌਜਵਾਨ ਦੇ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜਿਹੜੀ ਗੋਲੀ ਚਲਾ ਦਿੱਤੀ ਗਈ ਆ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਆ ਏਸੀਪੀ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਊਥ ਇੰਸਪੈਕਟਰ ਰਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਮੌਕੇ ਤੇ ਅੱਥੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਆ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕੈਟਾ ਗੱਡੀ ਦੇ ਵਿੱਚ ਆਏ ਸਨ ਜੇ ਅਰਮਾਨ ਸੂਦ ਅਤੇ ਅੰਕੁਸ਼ ਕੁਮਾਰ ਇਹ ਦੋਵੇਂ ਜਿਹੜੇ ਆ ਚਬਾਲ ਕਰਨ ਕਰਨ ਦੇ ਰਹਿਣ ਵਾਲੇ ਨੇ ਤੇ ਦੋਵੇਂ ਕਰੀਬ 2 ਵਜੇ ਦੇ ਕਰੀਬ ਸੁਲਤਾਨਵਡ ਕੋਟ ਮਿਕਸਿੰਗ ਨਾਪਾਉ ਜਿਹੜਾ ਤਾਰਾਂ ਵਾਲੇ ਵੱਲ ਨੂੰ ਜਾ ਰਹੇ ਸੀਗੇ ਉੱਥੇ ਦਾ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਕਿ ਉੱਥੇ ਸਾਡੇ ਜਿਹੜੇ ਆ ਗੋਲੀ ਲੱਗੀ ਆ ਜਿਹੜਾ ਮਜਰੂਬ ਆ ਉਸਤੇ ਪਿੱਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਅੱਗੇ ਤੱਕ ਆਈ ਸੀਗੀ ਜਿਸ ਨੂੰ ਇਨਵੈਸਟੀਗੇਟ ਕਰਦੇ ਆ ਪਹਿਲਾਂ ਜਿਹੜਾ ਇੰਨੀ ਕਹਾਣੀ ਦੱਸੀ ਕਿ ਸਾਡੇ ਉੱਤੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਜੀ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਐ ਇਸ ਨੂੰ ਇਨਸੀਡੈਂਟ ਨੂੰ ਬਹੁਤ ਢੰਗਾਂ ਨਾਲ ਲੈਂਦੇ ਆ ਇਸ ਦੀ ਤਫਸੀਲ ਜਿਹੜੀ ਆ ਚੰਦ ਘੰਟਿਆਂ ਵਿੱਚ ਪੂਰੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਐ ਇਹ ਦੋਵੇਂ ਦੋਸ਼ੀ ਇੱਕ ਸਹਿਜਪ੍ਰੀਤ ਸਿੰਘ ਉਰਫ ਸਹਿਜ ਪੁੱਤਰ ਨਰਦੇਸ਼ ਸਿੰਘ ਜਿਹੜਾ ਪਬਲੀਕਰ ਦਾ ਰਹਿਣ ਵਾਲਾ ਐ ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿ ਸੇ ਚਬਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਸਫੇਲ ਦੇ ਵਿੱਚ ਆ ਉਸਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰਸਰ ਆ ਰਹੇ ਸੀਗੇ ਦੋਵੇਂ ਜਾਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਿਜਬੀਤ ਸਿੰਘ ਤੇ ਇਹ ਸੁਲਤਾਨਵਲ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਿਹਨੂੰ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਲਾਈਸੈਂਸੀ ਬਸਟਲ ਆਪਣੇ ਪਿਦਾਦਾ ਸੀਗਾ ਇਸ ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘਾ ਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰਾਉਂਡ ਵੀ ਸੀਗੇ ਉੱਥੇ ਬੈਠਾ ਬੈਠੇ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸੀ ਟਕਰਾਰ ਹੋ ਗਿਆ ਉਹ ਪਿੱਛੋਂ ਜਿਹੜਾ ਵਾ ਸਹਿਜਪ੍ਰੀਤ ਸਿੰਘ ਨੇ ਜਿਹੜੀ ਆ ਗੋਲੀ ਚਲਾ ਦਿੱਤੀ ਜਿਹੜੀ ਸੀਟ ਦੇ ਵਿੱਚ ਹੁੰਦਿਆਂ ਹੋਇਆਂ ਉਸ ਦੀ ਜਿਹੜੀ ਛਾਤੀ ਨੂੰ ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ ਜਿਹੜਾ ਬਦਦਾ ਇਹਦਾ ਜਿਹੜਾ ਪਿਸਤਲ ਸੀਗਾ ਉਹ ਵੀ ਤੇ ਪਲੱਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਸ ਦੇ ਜਿਹੜੇ ਅਰੈਸਟ ਕਰਕੇ ਜਿਹੜੀ ਅਗਲੀ ਤਰਤੀਸ ਜਿਹੜੀ ਅਮਲ ਚ ਲਿਆਂਦੀ ਜਾ ਰਹੀ ਹੈ ਵੀ ਇਹ ਵੈਪਨ ਪਿਸਤਲ ਲਿਆਂਦਾ ਉਸ ਦੇ ਅੱਗੇ ਤੱਕ ਜਿਹੜੀ ਵੀ ਖੜੀ ਐ ਉਸ ਨੂੰ ਜੋੜੀ ਜਾਵੇ ਪਰ ਜਿਹੜਾ ਮਤਲਬ ਉਹ ਕਿਹਾ ਜਾ ਰਿਹਾ ਤਿੰਨ ਨੋਟਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਉਹ ਕਾਣੀਆ ਮਤਲਬ ਕਿਉਂ ਰਚੀ ਸੀ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗਮਰਾਹ ਕਰਨ ਦੀ ਕੋਸ਼ਿਸ਼ ਕੀਤੀ ਇਸ ਦੇ ਵਿੱਚ ਜਿਹੜਾ ਵਕਤ ਸਾਨੂੰ ખોਦੀ ਦਾ ਕਾਰਕੋਣ ਦੀ ਗੱਲ ਕਰਾਈ ਪਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਉੱਥੋਂ ਸਾਨੂੰ ਰਾਹਗੀ ਕੋਈ ਲੈ ਕੇ ਜਿਹੜਾ ਵਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਡੀਕਲਿਸਲੀ ਸਾਡੀ ਜਿਹੜੀ ਟੀਮ ਆ ਇਸਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਤਿੰਨ ਚਾਰ ਘੰਟਿਆਂ ਦੇ ਵਿੱਚ ਵੀ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸੌਲਟ ਵੈਪਨ ਦੇ ਪਲੱਸ ਜਿਹੜਾ ਵੈਪਨ ਸੀਗਾ